ਵੇਲੇ ਕਾਫੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਕਿਸੇ ਕਾਰਨ ਕਰਕੇ ਕਿੰਨਰਾਂ ਦੇ ਵਿੱਚ ਆਪਸ ਦੇ ਵਿੱਚ ਲੜਾਈ ਹੋ ਜਾਂਦੀ ਹੈ ਤੇ ਲੜਾਈ ਇਸ ਕਦਰ ਵੱਧ ਜਾਂਦੀ ਹੈ ਕਿ ਜਿੱਥੇ ਉਸ ਲੜਾਈ ਦੀ ਵੀਡੀਓ ਬਣਾਈ ਜਾਂਦੀ ਹੈ ਤਾਂ ਦੂਜੇ ਪਾਸੇ ਇੱਕ ਦੂਜੇ ਦੇ ਕੱਪੜੇ ਤੱਕ ਪਾੜ ਦਿੱਤੇ ਜਾਂਦੇ ਨੇ। ਦੱਸਿਆ ਜਾ ਰਿਹਾ ਹੈ ਕਿ ਲੁਧਿਆਣਾ ਦੀ ਇਹ ਵੀਡੀਓ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਦੂਜੇ ਦੀ ਬੜੀ ਬੇਰਹਿਮੀ ਦੇ ਨਾਲ ਕਿੰਨ ਵੱਲੋਂ ਜੋ ਹੈ ਲੜਾਈ ਕੀਤੀ ਜਾ ਰਹੀ ਹੈ, ਇੱਕ ਦੂਜੇ ਨੂੰ ਝਾੜੂਆਂ ਦੇ ਨਾਲ ਕੁੱਟਿਆ ਜਾ ਰਿਹਾ ਹੈ, ਡੰਡੇ ਮਾਰੇ ਜਾ ਰਹੇ ਨੇ। ਹਾਲਾਂਕਿ ਇਹ ਲੜਾਈ ਦਾ ਕਾਰਨ ਕੀ ਹੈ, ਇਸ ਬਾਰੇ ਅਜੇ ਤੱਕ ਕੋਈ ਜਾਣਕਾਰੀ ਹਾਸਲ ਨਹੀਂ ਹੋ ਸਕੀ, ਪਰ ਇਹ ਵੀਡੀਓ ਜੋ ਹੈ ਇਸ ਵੇਲੇ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ ਕਿ ਕਿਸ ਤਰ੍ਹਾਂ ਬੜੀ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ ਜਾ ਰਹੀ ਹੈ। ਕਿਸੇ ਦੇ ਹੱਥ ਦੇ ਵਿੱਚ ਡੰਡੇ ਫੜੇ ਹੋਏ ਨੇ ਤੇ ਕਿਸੇ ਦੇ ਹੱਥ ਦੇ ਵਿੱਚ ਝਾੜੂ ਫੜਿਆ ਹੋਇਆ ਹੈ, ਤਾਂ ਇੱਕ ਕਿੰਨਰ ਦੇ ਕੱਪੜੇ ਵੀ ਪਾੜੇ ਜਾ ਰਹੇ ਨੇ। ਹਾਲਾਂਕਿ ਇਸੇ ਤਰ੍ਹਾਂ ਦੀ ਇੱਕ ਵੀਡੀਓ ਜੋ ਹੈ ਹਰਿਆਣਾ ਤੋਂ ਵੀ ਸਾਹਮਣੇ ਆਈ ਸੀ, ਜਿੱਥੇ ਕਿ ਇੱਕ ਦਾ ਮੁੰਡਨ ਕਰਕੇ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ। ਤਾਂ ਹਰਿਆਣਾ ਤੋਂ ਬਾਅਦ ਹੁਣ ਪੰਜਾਬ ਦੇ ਲੁਧਿਆਣਾ ਦੀ ਇਹ ਵੀਡੀਓ ਸਾਹਮਣੇ ਆਈ ਹੈ। ਵੀਡੀਓ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਇੱਕ ਕਿੰਨਰ ਜੋ ਹੈ ਕੈਂਚੀ ਹੱਥ ਦੇ ਵਿੱਚ ਫੜ ਕੇ ਦੂਜੇ ਦੇ ਥੱਪੜ ਹੈ ਤੇ ਨਾਲ ਹੀ ਉਸ ਦੇ ਵਾਲ ਕੱਟਦਾ ਹੋਇਆ ਵਿਖਾਈ ਦੇ ਰਿਹਾ ਹੈ। ਉੱਥੇ ਪਾਸੇ ਇੱਕ ਨੌ- ਨੌਜਵਾਨ ਖੜਿਆ ਹੋਇਆ, ਉਸ ਦੇ ਹੱਥ ਦੇ ਵਿੱਚ ਡੰਡਾ ਤੇ ਦੂਜੇ ਦੇ ਹੱਥ ਦੇ ਵਿੱਚ ਝਾੜੂ ਹੈ ਤੇ ਉਹਨਾਂ ਦੇ ਵੱਲੋਂ ਵੀ ਡੰਡੇ ਤੇ ਝਾੜੂ ਦੇ ਨਾਲ ਕੁੱਟਮਾਰ ਕੀਤੀ ਜਾ ਰਹੀ ਹੈ। ਤਾਂ ਇਸ- ਦੱਸਿਆ ਜਾ ਰਿਹਾ ਹੈ ਕਿ ਪੱਚੀ ਹਜ਼ਾਰ ਰੁਪਏ ਦੀ ਵਧਾਈ ਲੈਣ ਖਾਤਰ ਜੋ ਹੈ ਇਹ ਸਾਰਾ ਘਟਨਾਕ੍ਰਮ ਵਾਪਰਿਆ ਕਿ ਕਿਸ ਤਰ੍ਹਾਂ ਪੱਚੀ ਹਜ਼ਾਰ ਰੁਪਏ ਦੇ ਪਿੱਛੇ ਜੋ ਹੈ ਵਧਾਈ ਲੈਣ ਦੀ ਖਾਤਰ ਇਸ ਤਰ੍ਹਾਂ ਇਹ ਜ਼ਬਰਦਸਤ ਲੜਾਈ ਕੀਤੀ ਗਈ ਹੈ। ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਬਾਲ ਕੱਟਣ ਤੋਂ ਬਾਅਦ ਹੱਥ ਦੇ ਵਿੱਚ ਵਾਲ ਫੜ ਕੇ ਲਹਿਰਾਏ ਜਾ ਰਹੇ ਨੇ ਤੇ ਨਾਲ ਹੀ ਇੱਕ ਦੂਜੇ ਨੂੰ ਗਾਲਾਂ ਤੱਕ ਕੱਢੀਆਂ ਜਾ ਰਹੀਆਂ ਨੇ। ਤਾਂ ਇੱਕ ਵਾਰ ਤਸਵੀਰਾਂ ਦਾ ਰੁਖ ਕਰ ਲੈਂਦੇ ਹਾਂ ਕਿ ਆਖਿਰਕਾਰ ਕਿਸ ਤਰ੍ਹਾਂ ਇਹਨਾਂ ਕਿੰਨਰਾਂ ਦੇ ਵਿੱਚ ਵਧਾਈ ਲੈਣ ਪਿੱਛੇ ਇਸ ਕਦਰ ਵੱਧ ਜਾਂਦੀ ਹੈ ਕਿ ਇੱਕ ਦੂਜੇ ਦੇ ਕੱਪੜੇ ਪਾੜ ਦਿੱਤੇ ਜਾਂਦੇ ਨੇ ਤੇ ਕੈਂਚੀ ਦੇ ਨਾਲ ਵਾਲ ਤੱਕ ਕੱਟ ਦਿੱਤੇ ਜਾਂਦੇ ਨੇ। ਵੱਡੀ ਗੱਲ ਇਹ ਹੈ ਕਿ ਇਸ ਮਾਮਲੇ ਦੇ ਵਿੱਚ ਅਜੇ ਤੱਕ ਪੁਲਿਸ ਦੇ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ।
ਐਵੇਂ ਕਿਵੇਂ ਮੈਂ
ਤੂੰ ਆਇਆ, ਅੰਦਰ ਆਇਆ।
ਆਇਓ ਇੱਧਰ ਕਰ।
ਨੰਬਰ ਡਿਵੀਜ਼ਨ ਆ ਲੈ ਕੇ ਗਿਆ ਸੀ।
ਇਹ ਜਨਾਨਾ ਓਏ
ਏ ਗੁਰੂ।
ਹੋਵੇ ਤਾਂ ਚੋਰ ਪਤਾ ਨਹੀਂ ਕਿੱਥੋਂ ਤੁਸੀਂ।
ਮਾਈਆ ਦੀ ਇਹ ਚੁੱਪ ਕਰ। ਕੀ ਕਿੰਨੀ ਕਿੰਨੀ ਵਧਾਈ ਲਈ ਸਾਡੇ ਇਲਾਕੇ ਚੋਂ? ਕਿੰਨੀ ਲਈ?
ਸੱਚ।
ਕਿੰਨੀ ਲਈ ਤੁਸੀਂ ਲਈ? ਤੂੰ ਬੋਲ।
ਦੱਸ ਬੱਚਾ।
ਇੱਕ ਮਿੰਟ, ਇੱਕ ਮਿੰਟ, ਤੂੰ ਨਾ ਬੋਲੀ।
ਤੂੰ ਨਾ ਬੋਲ, ਤੂੰ ਬੋਲ।
ਪੱਚੀ ਹਜ਼ਾਰ ਕਿੰਨੇ?
ਮੈਂ ਤਾਂ ਤੁਹਾਨੂੰ ਸਾਰਾ ਕੁਝ ਦੱਸਤਾ।
ਪੱਚੀ ਹਜ਼ਾਰ।
ਬਾਬਾ ਠੀਕ ਹੈ, ਤੂੰ ਨਾ ਬੋਲੀ ਹੁਣ।
ਕਦੋਂ ਲਈ ਅੱਜ?
ਇਹ ਨਾਲ ਲੈ ਕੇ ਗਈ ਸੀ। ਉਹ ਕਹਿੰਦੀ ਤੂੰ ਲੈ ਕੇ ਦੇਖੋ ਮਾਈਆ, ਦੀਵਾਨੀ ਜੱਟੀ ਦੀ ਗੁੱਤ ਮੇਰੇ ਹੱਥ, ਮੈਂ ਬੋਲਦੀ ਹਾਂ ਤਿੰਨ ਨੰਬਰ ਡਿਵੀਜ਼ਨ ਵਾਲੀ।
ਉਹ ਚੱਲ ਕੋਈ ਵੀ ਲੈ ਕੇ ਗਿਆ, ਪੈਸੇ ਕਿੱਥੇ ਆ?
ਦੇ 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 ਵਧਾਈ ਫੜਾ ਇੱਥੇ ਮੈਨੂੰ ਵਧਾਈ ਦੇ ਦੇ ਟੋਕਰੀ।
ਟੋਕਰੀ।
ਉਹਦੇ ਉਹ ਕਹਿੰਦਾ ਮੇਰੇ ਕੋਲ ਪੈਸੇ ਨਹੀਂ ਹੈਗੇ।
ਹਾਏ, ਉਹ ਕਹਿੰਦਾ ਮੇਰੇ ਕੋਲ ਦੇਖ ਵੇ ਸੁਣ।
ਮੇਰੇ ਕੋਲ ਨਹੀਂ ਹੈਗੇ। ਇਹਦੇ ਆ ਪਾ, ਉਹ ਚ ਪਾ।
ਕਿੱਥੇ ਲਫਾਫਾ?
ਆ ਦਿੱਤਾ ਯਾਰ।
ਫੜ।
ਪਾ ਪਾ ਪਾ।
ਬਾਲ ਹੈ ਕੀ ਕੋਈ ਉਹ ਥੋੜੀ ਹੈ। ਮੇਰੇ ਕੋਲ ਤਾਂ ਨਹੀਂ। ਇਹ ਲੈ ਕੇ ਜਾਣੀ ਮੈਂ ਗੁੱਤ।
ਤੂੰ ਗਰੀਬ ਦੇ ਕਿਵੇ ਤੁਸੀਂ ਕੀ ਬਣਾ ਦਿਓ?
ਇਹ ਚਾਹੀਦੇ ਆ। ਮੈਂ ਚੰਗਾ
ਉਹ ਚੱਲ ਛੱਡ, ਪੈਸੇ ਕੱਢ।
ਚਲੋ ਪੈਸੇ ਕੱਢੋ ਸਾਡੇ।
ਦੇਨੀ ਘਰੇ ਚੱਲੋ।
ਇੱਥੇ ਕੱਢੋ।
ਇੱਥੇ ਨਹੀਂ ਹੈਗੇ, ਉੱਥੇ ਕਮਰੇ 'ਚ।
ਕਮਰੇ ਚ।
ਕਮਰੇ ਉਹ ਕਮਰਾ ਵੀ ਕੋਈ ਬਾਹਰਲਾ ਨਹੀਂ।
ਕੱਢ ਇੱਥੋਂ ਯਾਰ, ਚਾਬੀ ਦਿਓ।
ਗਿਣ ਕੇ ਲਵਾਂਗੇ ਸਾਰੇ।
ਨਹੀਂ, ਚਾਬੀ ਦਿਓ।
ਲੈ ਫੜ, ਚੱਲ ਕਮਰੇ ਚ।
ਗੁਰੂ ਅੰਦਰ ਆ, ਅੰਦਰ ਆਓ ਤੁਸੀਂ।
ਇੱਕ ਮਿੰਟ ਭਾਜੀ।
ਓਏ ਆ ਵੀ ਆਪਣਾ ਭਰਾ ਹੀ ਆ। ਇਹ ਗੱਲਾਂ ਨਾ ਕਰੋ।
ਉਹ ਤੈਨੂੰ ਤਾਂ ਮੈਂ ਬਹੁਤ ਵਧੀਆ ਮੰਤ ਮੰਨਦਾ ਸੀ, ਬਹੁਤ ਵਧੀਆ ਮੰਤ ਮਿਲਿਆ ਉਸ਼ਾ ਨੂੰ।
ਆਖਰ ਮੇਰੇ ਮਕਾਨ ਮਾਲਕ।
ਮੈਂ ਕੁਝ ਵੀ ਨਹੀਂ ਕੀਤਾ। ਕਰ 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 ਲੈਂਦੇ।
ਇਹਨੂੰ ਬੰਦ।
ਕਿੰਨੀ ਲਈ ਤੂੰ?
ਕਿੰਨੇ ਲਈ ਦਸ ਬੱਚਾ?
ਇੱਕ ਮਿੰਟ, ਇੱਕ ਮਿੰਟ, ਤੂੰ ਨਾ ਬੋਲੀ।
ਕਿੰਨੇ? ਪੱਚੀ ਹਜ਼ਾਰ। ਕਿੰਨੀ? ਮੈਂ ਤਾਂ ਤੁਹਾਨੂੰ ਸਾਰਾ ਕੁਝ ਦੱਸ। ਪੱਚੀ ਹਜ਼ਾਰ।
ਬਾਬਾ ਠੀਕ ਹੈ, ਤੂੰ ਨਾ ਬੋਲੀ।
ਖਾਣ ਗਿਆ
ਇਹ ਨਾਲ ਲੈ ਕੇ ਗਈ ਸੀ।
ਉਹ ਕਹਿੰਦੀ ਤੂੰ ਲੈ ਕੇ ਗਈ ਦੇਖੋ ਮਾਈਆ, ਦੀਵਾਨੀ ਜੱਟੀ ਦੀ ਗੁੱਤ ਮੇਰੇ ਹੱਥ।
ਉਹ ਚੱਲ ਕੋਈ ਵੀ ਲੈ ਕੇ ਗਿਆ, ਪੈਸੇ ਕਿੱਥੇ ਆ?
ਵਧਾਈ ਦੇ ਵੇ।
ਤਿੰਨ ਡਿਵੀਜ਼ਨ ਵਾਲੀ।
ਦੇ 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 ਵਧਾਈ ਫੜਾ।
ਉਹਨਾਂ ਕੋਲ ਵਧਾਈ ਦੇ।
ਇੱਥੇ ਬੈਠੀ ਨੇ, ਮੈਨੂੰ ਵਧਾਈ ਦੇ। ਇਹਨੂੰ ਦੇ ਟੋਕਰੀ, ਦੇ ਟੋਕਰੀ। ਤੂੰ ਵੇ।
ਕਹਿੰਦਾ ਮੇਰੇ ਕੋਲ ਪੈਸੇ ਨਹੀਂ ਹੈਗੇ।
ਹਾਏ, ਉਹ ਕਹਿੰਦਾ ਮੇਰੇ ਕੋਲ ਦੇਖੋ ਦੀਵਾਨੀ ਜੱਟੀ ਦੇ, ਦੇਖੋ ਗੁੱਤੜੀ ਮੇਰੇ ਹੱਥ।
ਮੇਰੀ ਗੱਲ ਸੁਣ।
ਚੁੱਪ ਕਰਕੇ ਹਾਂ।
ਗੱਲ ਮੇਰੀ ਗੱਲ ਸੁਣ। ਠੀਕ ਹੈ।
ਸੁਣ ਸੁਣ ਸੁਣ।
ਗੱਲ ਸੁਣੀ ਚੱਲੀ। ਵੀਡੀਓ ਬੰਦ ਕਰ, ਸੁਣਾਨੀ ਆ ਤੈਨੂੰ ਸਾਰੀ।
ਹੂੰ ਬੋਲ।
ਬੰਦ ਕਰ।
ਹਾਂ, ਬੰਦ ਬੋਲ।
ਦੇਖੋ ਜੀ।
ਬੋਲ ਬੋਲ ਬੋਲ।
ਮਿਰਚੀ ਲੈ ਕੇ ਗਿਆ ਸੀ।
ਕਿਹੜਾ ਮਿਰਚੀ?
ਉਹ ਕਹਿੰਦਾ ਤੂੰ ਲੈ ਕੇ ਗਿਆ ਸੀ।
ਗੱਲ ਦੱਸੀ। ਚੱਲ ਇੱਧਰ ਆ, ਬੈਠ। ਇੱਕ ਮਿੰਟ ਦੇਖ।
ਬਹਿ ਪਹਿਲਾਂ, ਨਹੀਂ ਬਹਿ।
ਚਲੋ ਦੋਨੋਂ ਕੁਰਸੀਆਂ ਤੇ ਬੈਠੋ, ਤੁਹਾਨੂੰ ਕੁਰਸੀਆਂ ਦਈਏ।
ਓਏ ਇੱਥੇ ਬਹਿ, ਤੂੰ ਵੀ ਬਹਿ ਇੱਥੇ, ਬਹਿ ਇੱਥੇ ਉਹ।
ਬਸ ਉਹਨੂੰ
ਉਹ ਲਫਾਫਾ ਦੇਈ, ਲਫਾਫਾ ਦੇਣਾ ਇੱਕ।
ਇੱਥੇ ਨਹੀਂ ਮਾਰਨਾ।
ਤੈਨੂੰ ਨਹੀਂ ਹੱਥ ਲੱਗਦਾ ਹੁਣ।
ਇੱਧਰ ਦੇਖੋ ਇਹ ਮਾਈਓ।
ਆਪਸ ਦੇ ਵਿੱਚ ਜ਼ਬਰਦਸਤ ਲੜਾਈ ਕੀਤੀ ਹੈ ਤੇ ਲੜਾਈ ਵੀ ਇਸ ਕੀਤੀ ਜਾਂਦੀ ਹੈ ਕਿ ਇੱਕ ਦੇ ਕੱਪੜੇ ਪਾੜ ਦਿੱਤੇ ਜਾਂਦੇ ਨੇ ਤੇ ਕੈਂਚੀ ਦੇ ਨਾਲ ਵਾਲ ਤੱਕ ਕੱਟ ਦਿੱਤੇ ਜਾਂਦੇ ਨੇ। ਤਾਂ ਉਹ ਹੈ ਇਸ ਵੇਲੇ ਕਾਫੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਕਿਸੇ ਕਾਰਨ ਕਰਕੇ ਕਿੰਨਰਾਂ ਦੇ ਵਿੱਚ ਆਪਸ ਦੇ ਵਿੱਚ ਲੜਾਈ ਜਾਂਦੀ ਹੈ ਤੇ ਲੜਾਈ ਇਸ ਕਦਰ ਆਂਦੀ ਹੈ ਕਿ ਜਿੱਥੇ ਉਸ ਵੀਡੀਓ ਬਣਾਈ ਜਾਂਦੀ ਹੈ ਤਾਂ ਦੂਜੇ ਪਾਸੇ ਇੱਕ ਦੂਜੇ ਦੇ ਕੱਪੜੇ ਤੱਕ ਪਾੜ ਦਿੱਤੇ ਜਾਂਦੇ ਨੇ। ਦੱਸਿਆ ਜਾ ਰਿਹਾ ਹੈ ਕਿ ਲੁਧਿਆਣਾ ਦੀ ਇਹ ਵੀਡੀਓ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਦੂਜੇ ਦੀ ਬੜੀ ਬੇਰਹਿਮੀ ਦੇ ਨਾਲ ਕਿੰਨਰਾਂ ਦੇ ਵੱਲੋਂ ਜੋ ਹੈ ਲੜਾਈ ਕੀਤੀ ਜਾ ਰਹੀ ਹੈ, ਇੱਕ ਦੂਜੇ ਨੂੰ ਝਾੜੂਆਂ ਦੇ ਨਾਲ ਕੁੱਟਿਆ ਜਾ ਰਿਹਾ ਹੈ, ਡੰਡੇ ਮਾਰੇ ਜਾ ਰਹੇ ਨੇ। ਹਾਲਾਂਕਿ ਇਹ ਲੜਾਈ ਦਾ ਕਾਰਨ ਕੀ ਹੈ, ਇਸ ਬਾਰੇ ਅਜੇ ਤੱਕ ਕੋਈ ਜਾਣਕਾਰੀ ਹਾਸਲ ਨਹੀਂ ਹੋ ਸਕੀ, ਪਰ ਇਹ ਵੀਡੀਓ ਜੋ ਹੈ ਇਸ ਵੇਲੇ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ ਕਿ ਕਿਸ ਤਰ੍ਹਾਂ ਬੜੀ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ ਜਾ ਰਹੀ ਹੈ। ਕਿਸੇ ਦੇ ਹੱਥ ਦੇ ਵਿੱਚ ਡੰਡੇ ਫੜੇ ਹੋਏ ਨੇ ਤੇ ਕਿਸੇ ਦੇ ਹੱਥ ਦੇ ਵਿੱਚ ਝਾੜੂ ਫੜਿਆ ਹੋਇਆ ਹੈ, ਤਾਂ ਇੱਕ ਕਿੰਨਰ ਦੇ ਕੱਪੜੇ ਵੀ ਪਾੜੇ ਜਾ ਰਹੇ ਨੇ। ਹਾਲਾਂਕਿ ਇਸੇ ਤਰ੍ਹਾਂ ਦੀ ਇੱਕ ਵੀਡੀਓ ਜੋ ਹੈ ਹਰਿਆਣਾ ਤੋਂ ਵੀ ਸਾਹਮਣੇ ਆਈ ਸੀ, ਜਿੱਥੇ ਕਿ ਇੱਕ ਕਿੰਨਰਾਂ ਦਾ ਮੁੰਡਨ ਕਰਕੇ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ। ਤਾਂ ਹਰਿਆਣਾ ਤੋਂ ਬਾਅਦ ਹੁਣ ਪੰਦੇ ਲੁਧਿਆਣਾ ਦੀ ਇਹ ਵੀਡੀਓ ਸਾਹਮਣੇ ਆਈ ਹੈ। ਵੀਡੀਓ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਇੱਕ ਕਿੰਨਰ ਜੋ ਹੈ ਕੈਂਚੀ ਹੱਥ ਦੇ ਵਿੱਚ ਫੜ ਕੇ ਦੂਜੇ ਦੇ ਥੱਪੜ ਮਾਰ ਰਿਹਾ ਹੈ ਤੇ ਨਾਲ ਹੀ ਉਸ ਦੇ ਵਾਲ ਕੱਟਦਾ ਹੋਇਆ ਵਿਖਾਈ ਦੇ ਰਿਹਾ ਹੈ। ਉੱਥੇ ਇੱਕ ਪਾਸੇ ਇੱਕ ਨੌਜਵਾਨ ਖੜਿਆ ਹੋਇਆ, ਉਸ ਦੇ ਹੱਥ ਦੇ ਵਿੱਚ ਡੰਡਾ ਤੇ ਦੂਜੇ ਦੇ ਹੱਥ ਦੇ ਵਿੱਚ ਝਾੜੂ ਹੈ ਤੇ ਉਹਨਾਂ ਦੇ ਵੱਲੋਂ ਵੀ ਡੰਡੇ ਤੇ ਝਾੜੂ ਦੇ ਨਾਲ ਕੁੱਟਮਾਰ ਕੀਤੀ ਜਾ ਰਹੀ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਪੱਚੀ ਹਜ਼ਾਰ ਰੁਪਏ ਦੀ ਵਧਾਈ ਲੈਣ ਖਾਤਰ ਜੋ ਹੈ ਇਹ ਸਾਰਾ ਘਟਨਾਕ੍ਰਮ ਵਾਪਰਿਆ ਕਿ ਕਿਸ ਤਰ੍ਹਾਂ ਪੱਚੀ ਹਜ਼ਾਰ ਰੁਪਏ ਦੇ ਪਿੱਛੇ ਜੋ ਹੈ ਵਧਾਈ ਲੈਣ ਦੀ ਖਾਤਰ ਇਸ ਤਰ੍ਹਾਂ ਇਹ ਜ਼ਬਰਦਸਤ ਲੜਾਈ ਕੀਤੀ ਗਈ ਹੈ। ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਵਾਲ ਕੱਟਣ ਤੋਂ ਬਾਅਦ ਹੱਥ ਦੇ ਵਿੱਚ ਵਾਲ ਫੜ ਕੇ ਲਹਿਰਾਏ ਜਾ ਰਹੇ ਨੇ ਤੇ ਨਾਲ ਹੀ ਇੱਕ ਦੂਜੇ ਨੂੰ ਗਾਲਾਂ ਤੱਕ ਕੱਢੀਆਂ ਜਾ ਰਹੀਆਂ ਨੇ। ਤਾਂ ਇੱਕ ਵਾਰ ਤਸਵੀਰਾਂ ਦਾ ਰੁਖ ਕਰ ਲੈਂਦੇ ਹਾਂ ਕਿ ਆਖਿਰਕਾਰ ਕਿਸ ਤਰ੍ਹਾਂ ਇਹਨਾਂ ਕਿੰਨਰਾਂ ਦੇ ਵਿੱਚ ਵਧਾਈ ਲੈਣ ਪਿੱਛੇ ਇਸ ਕਦਰ ਵੱਧ ਜਾਂਦੀ ਹੈ ਕਿ ਇੱਕ ਦੂਜੇ ਦੇ ਕੱਪੜੇ ਪਾੜ ਦਿੱਤੇ ਜਾਂਦੇ ਨੇ ਤੇ ਦੇ ਨਾਲ ਵਾਲ ਤੱਕ ਕੱਟ ਦਿੱਤੇ ਜਾਂਦੇ ਨੇ। ਵੱਡੀ ਗੱਲ ਇਹ ਹੈ ਕਿ ਇਸ ਮਾਮਲੇ ਦੇ ਵਿੱਚ ਅਜੇ ਤੱਕ ਪੁਲਿਸ ਦੇ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ।
ਐਵੇਂ ਕਿਵੇਂ ਮੈਂ ਤੂੰ ਆਇਆ ਅੰਦਰ ਆਇਆ।
ਆਇਓ ਇੱਧਰ ਕਰ।
ਨੰਬਰ ਡਿਵੀਜ਼ਨ
ਇਹ ਜਨਾਨਾ ਓਏ
ਆ ਲੈ ਕੇ ਗਿਆ ਸੀ।
ਚਲੋ ਇਹ ਗੁਰੂ
ਹੋਵੇ ਤਾਂ ਚੋਰ ਪਤਾ ਨਹੀਂ ਕਿੱਥੋਂ ਤੁਸੀਂ।
ਇਹ ਦੇਖੋ ਮਾਈਆ, ਇਹ ਚੁੱਪ ਕਰ। ਕੀ ਕਿੰਨੀ ਕਿੰਨੀ ਵਧਾਈ ਲਈ ਸਾਡੇ ਇਲਾਕੇ ਚੋਂ? ਕਿੰਨੀ ਲਈ?
ਸੱਚ।
ਕਿੰਨੀ ਲਈ ਤੁਸੀਂ ਲਈ? ਤੂੰ ਬੋਲ।
ਦਸ ਬੱਚਾ।
ਇੱਕ ਮਿੰਟ, ਇੱਕ ਮਿੰਟ, ਤੂੰ ਨਾ ਬੋਲੀ।
ਤੂੰ ਨਾ ਬੋਲ, ਤੂੰ ਬੋਲ।
ਪੱਚੀ ਹਜ਼ਾਰ ਕਿੰਨੇ?
ਮੈਂ ਤਾਂ ਤੁਹਾਨੂੰ ਸਾਰਾ ਕੁਝ ਦੱਸਤਾ।
ਪੱਚੀ ਹਜ਼ਾਰ।
ਬਾਬਾ ਠੀਕ ਹੈ, ਤੂੰ ਨਾ ਬੋਲੀ ਹੁਣ।
ਕਦੋਂ ਲਈ ਅੱਜ?
ਇਹ ਨਾਲ ਲੈ ਕੇ ਗਈ ਸੀ।
ਉਹ ਕਹਿੰਦੀ ਤੂੰ ਲੈ ਕੇ
ਉਹ ਚੱਲ ਕੋਈ ਵੀ ਲੈ ਕੇ ਗਿਆ, ਪੈਸੇ ਕਿੱਥੇ ਆ?
ਦੇਖੋ ਮਾਈਆ, ਦੀਵਾਨੀ ਜੱਟੀ ਦੀ ਗੁੱਤ ਮੇਰੇ ਹੱਥ, ਮੈਂ ਬੋਲਦੀ ਆ ਤਿੰਨ ਨੰਬਰ ਡਿਵੀਜ਼ਨ ਵਾਲੀ।
ਦੇ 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 ਵਧਾਈ ਫੜਾ। ਇੱਥੇ ਬੈਠੀ ਮੈਨੂੰ ਵਧਾਈ ਦੇ, ਇਹਨੂੰ ਦੇ ਟੋਕਰੀ, ਦੇ ਟੋਕਰੀ।
ਉਹਦੇ ਉਹ ਕਹਿੰਦਾ ਮੇਰੇ ਕੋਲ ਪੈਸੇ ਨਹੀਂ ਹੈਗੇ।
ਹਾਏ, ਉਹ ਕਹਿੰਦਾ ਮੇਰੇ ਕੋਲ, ਦੇਖ ਵੇ ਸੁਣ,
ਮੇਰੇ ਕੋਲ ਨਹੀਂ ਹੈਗੇ। ਇਹਦੇ ਆ ਪਾ, ਉਹ ਚ ਪਾ।
ਕਿੱਥੇ ਲਫਾਫਾ?
ਹਾਂ ਦਿੱਤਾ ਯਾਰ।
ਫੜ।
ਪਾ ਪਾ ਪਾ।
ਬਾਲ ਹੈ ਕੀ ਕੋਈ ਉਹ ਥੋੜੀ ਹੈ। ਮੇਰੇ ਕੋਲ ਤਾਂ ਨਹੀਂ ਹੈ। ਇਹ ਲੈ ਮੈਂ ਗੁੱਤ ਦੇ ਆ।
ਤੂੰ ਗਰੀਬ ਦੇ ਕੇ ਵੇ ਕੀ ਬਣੇ ਦੇ ਹੋ?
ਉਹ ਚੱਲ ਛੱਡ, ਪੈਸੇ ਕੱਢ।
ਚਲੋ ਪੈਸੇ ਕੱਢੋ ਸਾਡੇ।
ਦੇਨੀ ਘਰੇ ਚੱਲੋ।
ਇੱਥੇ ਕੱਢੋ।
ਇੱਥੇ ਨਹੀਂ ਹੈਗੇ, ਉੱਥੇ ਕਮਰੇ ਚ।
ਕਮਰੇ ਚ।
ਕਮਰੇ ਉਹ ਕਮਰਾ ਵੀ ਕੋਈ ਬਾਹਰਲਾ ਨਹੀਂ।
ਚਾਬੀ ਦਿਓ।
ਗਿਣ ਕੇ ਲਵਾਂਗੇ ਸਾਰੇ ਦੇ।
ਨਹੀਂ, ਚਾਬੀ ਦਿਓ।
ਲੈ ਫੜ, ਚੱਲ ਕਮਰੇ ਚ, ਕਮਰੇ ਚ ਚੱਲ।
ਚੱਲ ਇੱਥੋਂ ਤਾਂ ਛੱਡ ਦੇ, ਇੰਨਾ ਤਾਂ ਦੇ।
ਉਹ ਛੱਡ ਦੋ ਗੁਰੂ।
ਕੋਈ ਨਹੀਂ, ਕੋਈ ਨਹੀਂ, ਚੱਲ।
ਠੀਕ ਹੈ ਨਾ?
ਸ਼ੀਤਲ ਕੀ ਦਾ?
ਬੋਲੋ।
ਸ਼ੀਤਲ।
ਮੈਂ ਗਈ ਸੀ ਸ਼ੀਤਲ ਦੀ ਵਧਾਈ ਚੱਕਣ ਵਾਸਤੇ, ਠੀਕ ਹੈ ਨਾ? ਮੈਂ ਸ਼ੀਤਲ ਦੀ ਚੱਕਣੀ ਸੀ, ਸ਼ੀਤਲ ਨੇ ਮੈਨੂੰ ਗਰੁੱਪਾਂ ਦੇ ਵਿੱਚ ਵੰਡਿਆ ਪਿਆ।
ਅੱਛਾ।
ਕੋਈ ਨਹੀਂ, ਮੇਰੇ ਜੋਗ ਮੁੰਨੇ, ਕੋਈ ਗੱਲ ਨਹੀਂ ਮੁੰਨ ਲੈ ਕੇ?
ਕਿਉਂ ਮੁੰਨੇ? ਕਿਉਂ ਕਿਉਂ ਮੁੰਨੇ? ਕਿਉਂ ਮੁੰਨੇ? ਕਿਉਂ ਮੁੰਨੇ?
ਕਿਉਂ ਕਿਉਂ
ਅੱਛਾ, ਬੋਲਣ ਦੇ, ਬੋਲਣ ਦੇ, ਬੋਲ ਬੋਲ ਬੋਲ।
ਓਏ, ਇੱਕ ਮਿੰਟ।
ਜੋਗ ਕਿਸ ਨੇ ਇਹਨਾਂ ਦੀ ਵਧਾਈ ਭੁਲੇਖੇ ਨਾਲ ਚੱਕੀ?
ਕਿੰਨੀ? ਕਿੰਨੀ?
ਪੱਚੀ ਹਜ਼ਾਰ ਰੁਪਏ।
ਅੱਜ ਤੇਰਾ ਕੀ ਕੀਤਾ ਫਿਰ ਅਸੀਂ?
ਮੁੰਨਣ ਕੀਤਾ।
ਮੁੰਨ ਕਿੰਨੇ ਕਿੰਨੇ?
ਇਸ਼ੂ ਨੇ।
ਕਿੰਨਾ ਆਇਆ ਮੇਰਾ?
ਬਸ ਬਸ,
ਬੰਦ ਕਰ।
ਉੱਥੇ ਮੇਰੀ ਚਾਬੀ ਗਿਰੀ ਹੈ, ਘਰ ਲਟਾ।
ਨਹੀਂ, ਸਾਨੂੰ ਨਹੀਂ ਪਤਾ, ਸਾਡੇ ਪੈਸੇ ਸਾਡੇ- ਸਾਡੇ ਪੈਸੇ।
ਮੈਂ ਆਪਣਾ ਘਰ ਲਟਾ। ਮੈਨੂੰ ਭਾਵੇਂ ਮਾਰ ਦੇ ਜਾਨੋਂ, ਮੈਨੂੰ ਭਾਵੇਂ ਜਾਨੋਂ ਮਾਰ ਦੇ।
ਸਾਡੇ ਪੈਸੇ ਪੂਰੇ। ਬਾਦ ਤੂੰ ਚੁੱਪ ਕਰ।
ਭਰਾਵਾ।
ਐਵੇਂ ਕਿਵੇਂ ਮੈਂ
ਤੂੰ ਆਇਆ ਅੰਦਰ ਆ।
ਇੱਧਰ ਹੋ।
ਪੱਚੀ ਹਜ਼ਾਰ ਦਿੱਤਾ, ਪੱਚੀ ਹਜ਼ਾਰ ਦਿਓ।
ਐਦਾਂ ਕਿਵੇਂ ਮੈਂ ਕਰ
ਆਜੋ ਗੁਰੂ ਅੰਦਰ ਆ, ਗੁਰੂ ਅੰਦਰ ਆ।
ਹਾਂ।
ਅੰਦਰ ਆਓ ਤੁਸੀਂ।
ਇੱਕ ਮਿੰਟ ਭਾਜੀ।
ਓਏ ਆ ਵੀ ਆਪਣਾ ਭਰਾ ਹੀ ਆ।
ਉਹ ਭਰਾਵਾ ਸੁਣ, ਇਹ ਗੱਲਾਂ ਨਾ ਕਰੋ।
ਚਲੋ ਪੈਸੇ। ਉਹ ਤੈਨੂੰ ਤਾਂ ਮੈਂ ਬਹੁਤ ਵਧੀਆ ਮੰਤ ਮੰਨਦਾ ਸੀ, ਬਹੁਤ ਵਧੀਆ ਮੰਤ ਮਿਲਿਆ ਉਸ ਨੂੰ।
ਆਖਰ ਮੇਰੇ ਮਕਾਨ ਮਾਲਕ ਕਰ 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 ਲੈਂਦੇ ਇਹਨੂੰ ਬੰਦ।
ਕੁਛ ਵੀ ਨਹੀਂ ਕੀਤਾ। ਕਿੰਨੀ ਲਈ ਤੂੰ ਬੋਲ?
ਦਸ ਬੱਚਾ।
ਇੱਕ ਮਿੰਟ, ਇੱਕ ਮਿੰਟ, ਤੂੰ ਨਾ ਬੋਲੀ।
ਕਿੰਨੇ? ਪੱਚੀ ਹਜ਼ਾਰ। ਕਿੰਨੀ? ਮੈਂ ਤਾਂ ਤੁਹਾਨੂੰ ਸਾਰਾ ਕੁਝ ਦੱਸਤਾ। ਪੱਚੀ ਹਜ਼ਾਰ।
ਬਾਬਾ ਠੀਕ ਹੈ, ਤੂੰ ਨਾ ਬੋਲੀ।
ਖਾਣ ਗਿਆ ਸੀ ਸਾਡੇ ਨਾਲ।
ਇਹ ਨਾਲ ਲੈ ਕੇ ਗਈ।
ਉਹ ਕਹਿੰਦੀ ਤੂੰ ਲੈ ਕੇ ਗਈ ਦੇਖੋ ਮੈਂ ਦੀਵਾਨੀ ਜੱਟੀ ਦੀ ਗੁੱਤ ਮੇਰੇ
ਉਹ ਚੱਲ ਕੋਈ ਵੀ ਲੈ ਕੇ ਗਿਆ, ਪੈਸੇ ਕਿੱਥੇ ਆ?
ਵਧਾਈ ਦੇ ਵੇ।
ਤਿੰਨ ਨੰਬਰ ਡਿਵੀਜ਼ਨ ਵਾਲੀ।
ਦੇ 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 ਵਧਾਈ ਫੜਾ।
ਉਹਨਾਂ ਕੋਲ ਵਧਾਈ ਦੇ।
ਇੱਥੇ ਬੈਠੀ ਨੇ, ਮੈਨੂੰ ਵਧਾਈ ਦੇ। ਦੇ ਟੋਕਰੀ।
ਤੂੰ ਤਾਂ ਪੈਸੇ ਨਹੀਂ ਹੈਗੇ।
ਕਿੰਨੇ
ਤਾਂ ਮੇਰੇ ਕੋਲ ਦੇਖੋ ਦੀਵਾਨੀ ਜੱਟੀ ਦੇ, ਦੇਖੋ ਗੁੱਤੜੀ ਮੇਰੇ ਹੱਥ।
ਮੇਰੀ ਗੱਲ ਹੁਣ ਮੇਰੀ ਗੱਲ ਸੁਣ।
ਚੁੱਪ ਕਰਕੇ। ਹਾਂ।
ਠੀਕ ਹੈ।
ਸੁਣ ਸੁਣ ਸੁਣ।
ਗੱਲ ਸੁਣੀ ਚੱਲੀ, ਵੀਡੀਓ ਬੰਦ ਕਰ, ਸੁਣਾਨੀ ਆ ਤੈਨੂੰ।
ਹੂੰ, ਬੋਲ।
ਬੰਦ ਕਰ।
ਹਾਂ, ਬੰਦ ਹੋ ਗਈ। ਬੋਲ।
ਚੇ ਦੇਖੋ ਜੀ।
ਬੋਲ ਬੋਲ ਬੋਲ।
ਆ ਮਿਰਚੀ ਲੈ ਕੇ ਗਿਆ ਸੀ।
ਕਿਹੜਾ ਮਿਰਚੀ?
ਉਹ ਕਹਿੰਦਾ ਤੂੰ ਲੈ ਕੇ ਗਿਆ ਸੀ।
ਇੱਥੇ
ਸਾਰੀ ਗੱਲ ਦੱਸੀ। ਚੱਲ ਇੱਧਰ ਆ, ਬੈਠ ਇਹਦੇ ਕੋਲ।
ਇੱਕ ਮਿੰਟ ਦੇਖ, ਮੈਂ ਤੁਹਾਨੂੰ ਸਾਰੀ ਗੱਲ ਦੱਸੀ। ਪਹਿਲਾਂ ਨਹੀਂ ਬਹਿ।
ਚਲੋ ਦੋਨੋਂ ਕੁਰਸੀਆਂ ਤੇ ਬੈਠੋ, ਤੁਹਾਨੂੰ ਕੁਰਸੀਆਂ ਦਈਏ।
ਓਏ ਇੱਥੇ ਬਹਿ, ਤੂੰ ਵੀ ਬਹਿ। ਦੱਸਦੀ ਇੱਥੇ ਬਹਿ, ਇੱਥੇ ਉਹ
ਬਸ ਉਹਨੂੰ।
ਉਹ ਲਫਾਫਾ ਦੇਈ, ਲਫਾਫਾ ਦੇਣਾ ਇੱਕ।
ਇੱਥੇ ਨਹੀਂ ਮਾਰਨਾ ਤੈਨੂੰ, ਬਹਿ ਇੱਥੇ।
ਤੈਨੂੰ ਨਹੀਂ ਹੱਥ ਲੱਗਦਾ ਹੁਣ।
ਇੱਧਰ ਦੇਖੋ ਇਹ।